ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਲਹਿਰੇ। ਲਓ ਜੀ, ਖੜੇ ਸੀ ਜੀ ਕਰਮਜੋਗੀ ਬਾਜਵਾ ਕਲੀਨਿਕ ਤੇ ਬਈ ਇੱਥੇ ਚਮੜੀ ਦਾ ਹਨਾ ਪੱਕਾ ਇਲਾਜ ਹੈ ਬਈ, ਬਹੁਤ ਘੈਂਟ ਗੱਲਬਾਤ ਹੈ ਡਾਕਟਰ ਸਾਹਿਬ ਦੀ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨਾ ਪੁਰਾਣਾ ਹਨਾ ਇਹਨਾਂ ਦਾ ਦਵਾਖਾਨਾ ਹੈ ਤੇ ਕੀ ਖਾਸੀਅਤ ਹੈ ਇਹਨਾਂ 'ਚ। ਆ ਜਾਓ ਬਈ, ਤੇ ਲੋਕੇਸ਼ਨ ਵਗੈਰਾ ਸਾਰੀ ਤੁਹਾਨੂੰ ਆਪਾਂ ਹਨਾ ਡਾਕਟਰ ਤੋਂ ਪੁੱਛ ਕੇ ਆਪਾਂ ਸਾਰੀ ਗੱਲਬਾਤ ਕਰਾਉਣੇ ਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਹੋਰ ਠੀਕ ਠਾਕ ਜੀ?
ਹਾਂਜੀ।
ਤੇ ਡਾਕਟਰ ਸਾਹਿਬ, ਮੈਂ ਸੁਣਿਆ ਸੀ ਵੀ ਹਨਾ ਵੀ ਚਮੜੀ ਦਾ ਤੁਹਾਡੇ ਕੋਲੇ ਬਹੁਤ ਵਧੀਆ ਹੱਲ ਹੈ ਤੇ ਜਿਹੋ ਜਿਹੀ ਮਰਜ਼ੀ ਹਨਾ ਜੋ ਮਰਜ਼ੀ ਦਿੱਕਤ ਹੈ ਉਹਨੂੰ ਤੁਸੀਂ ਪੂਰੀ ਤਰ੍ਹਾਂ ਠੀਕ ਕਰ ਹੋ। ਇਹ ਕੀ ਗੱਲਬਾਤ ਹੈ, ਦੱਸੋਗੇ ਜੀ?
ਇਹ ਅਸੀਂ ਜੀ, ਮੇਰੇ ਪਿਤਾ ਜੀ ਵੀ ਕੰਮ ਕਰਦੇ ਸੀ, ਮੇਰੇ ਦਾਦਾ ਜੀ ਵੀ ਕੰਮ ਕਰਦੇ ਸੀਗੇ।
ਅੱਛਾ ਜੀ।
ਤੇ ਪੁਰਾਣੇ ਸਮੇਂ ਤੋਂ ਹੀ ਕਰਦੇ ਹਾਂ। ਮੈਂ ਹੁਣ 1987 ਤੋਂ ਕਰਦਾ ਜੀ ਕੰਮ। 87।
1987 ਤੋਂ ਤੁਸੀਂ ਕੰਮ ਕਰ ਰਹੇ ਹੋ?
ਹਾਂਜੀ।
ਠੀਕ ਹੈ।
ਤੇ ਹਾਂਜੀ, ਇੰਨੇ ਸਾਲਾਂ ਤੋਂ ਜੀ ਹਜ਼ਾਰੋਂ ਬੰਦਿਆਂ ਦੇ ਚਮੜੀ ਰੋਗ ਹੋਏ ਜੀ, ਬਾਕੀ ਹੋਰ ਬਿਮਾਰੀਆਂ ਨੇ, ਉਹ ਮੈਂ ਕਰ ਦਿੰਦਾ ਠੀਕ ਆ। ਮੇਨ ਮੇਰਾ ਕੰਮ ਜੀ ਚਮੜੀ ਰੋਗ ਦਾ ਹੀ ਹੈ।
ਜਿਵੇਂ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਚੱਲ ਰਿਹਾ ਹੈ?
ਹਾਂ, ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਜੀ।
ਠੀਕ ਹੈ, ਠੀਕ ਹੈ।
ਤੇ ਪਹਿਲਾਂ ਉਹ ਸਿੰਪਲ ਜਿਹਾ ਕੰਮ ਸੀਗਾ। ਤੇ ਹੁਣ ਮਾੜਾ ਜਿਹਾ ਜੀ ਸਮਾਂ ਬਦਲ ਗਿਆ ਜੀ।
ਠੀਕ ਹੈ ਜੀ। ਹਾਂ।
ਹਾਂਜੀ, ਏਸੀ ਚੱਲ ਪਏ, ਆਹ ਸ਼ੀਸ਼ੇ ਵਗੈਰਾ ਲੱਗ ਗਏ, ਸ਼ੋਰੂਮ ਵਾਂਗੂ ਬਣ ਗਿਆ ਹਸਪਤਾਲ ਜੀ, ਐਵੇਂ ਹੋ ਗਿਆ ਜੀ।
ਹਾਂ। ਠੀਕ ਹੈ, ਠੀਕ ਹੈ। ਤੇ ਫਿਰ ਕੀ ਕੀ ਕਿਹੋ ਜਿਹੀ ਚਮੜੀ ਦਾ ਤੇ ਕਿਵੇਂ ਤੁਹਾਡਾ ਹਨਾ ਇਲਾਜ ਕਰਦੇ ਹੋ?
ਚਮੜੀ ਜੀ, ਇੱਕ ਤਾਂ ਚਮੜੀ ਨੂੰ ਐਲਰਜੀ ਹੋ ਜਾਂਦੀ ਹੈ ਜੀ।
ਅੱਛਾ ਜੀ।
ਖੁਰਕ ਵਗੈਰਾ ਹੁੰਦੀ ਹੈ, ਕੋਈ ਜਾਨਵਰ ਤੋਂ ਵੀ ਹੋ ਜਾਂਦੀ ਹੈ, ਕੋਈ ਕਿਸੇ ਦੇ ਕੱਪੜੇ ਪਾਉਣ ਨਾਲ ਵੀ ਹੋ ਜਾਂਦੀ ਹੈ ਜੀ, ਤੇ ਕਈ ਕਿਸੇ ਦਾ ਕੱਛਾ ਪਾ ਲੈਂਦੇ ਨੇ, ਗੁਪਤ ਅੰਗ ਤੇ ਵੀ ਹੋ ਜਾਂਦੀ ਹੈ ਜੀ, ਫੁੰਸੇ ਨਿਕਲ ਆਉਂਦੀਆਂ, ਚਮੜੀ ਕਾਲੀ ਹੋ ਜਾਂਦੀ, ਫਿਰ ਵੱਧਦੀ ਚਲੀ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਹ ਫਿੱਤਿਆਂ ਵਰਗੇ ਕੀੜੇ ਨੇ ਜੀ ਸਰ।
ਠੀਕ ਹੈ ਜੀ। ਅੱਛਾ ਜੀ।
ਇਹ ਬਾਲ ਵਾਂਗੂ ਕੀੜੇ ਨੇ, ਜਿਹੜੀ ਫੰਗਸ ਜੀ ਹੁੰਦੀ ਹੈ, ਇਹ ਬਿਮਾਰੀ ਹੈ, ਕੀਟਾਣੂ ਨੇ ਜੀ, ਇਹ ਇੱਕ ਬਾਲ ਵਰਗੇ ਕੀੜੇ ਨੇ, ਇਹ ਵੱਧਦੇ ਚਲੇ ਜਾਂਦੇ ਨੇ। ਪਹਿਲਾਂ ਥੋੜੀ ਜਗ੍ਹਾ 'ਚ ਹੁੰਦੇ ਨੇ ਜੀ, ਫਿਰ ਸਰੀਰ 'ਚ ਫੈਲਦੀ ਜਾਂਦੇ ਨੇ।
ਅੱਛਾ, ਇਹ ਕੀ ਉਹ ਫਿਰ ਐਲਰਜੀ ਬਣ ਜਾਂਦੀ ਇੱਕ ਤਰ੍ਹਾਂ ਦੀ।
ਹਾਂ, ਉਹਨੂੰ ਕਹਿ ਦਿੰਦੇ ਐਲਰਜੀ ਹੈ ਜੀ, ਕੋਈ ਕੁਛ ਕਹਿੰਦਾ ਜੀ, ਕੋਈ ਕੁਛ ਕਹਿੰਦਾ। ਤੇ ਉਹ ਮੈਂ ਜੀ ਫਿਰ ਦਵਾਈ ਦਿੰਦਾ ਲਾਉਣ ਵਾਸਤੇ, ਖਾਣ ਵਾਸਤੇ, ਪੀਣ ਵਾਸਤੇ। ਬਿਲਕੁਲ ਸਾਫ਼ ਹੋ ਜਾਂਦੀ ਚਮੜੀ ਜੀ, ਜਿਵੇਂ ਮਲਾਈ ਵਰਗੀ ਚਮੜੀ ਹੈ।
ਬਿਲਕੁਲ, ਵੀ ਐ ਜਿਹੋ ਜਿਹਾ ਮਰਜ਼ੀ ਬੰਦਾ ਹੈ, ਜਿਹੋ ਜਿਹੀ ਮਰਜ਼ੀ ਉਹਦੇ ਐਲਰਜੀ ਹੈ, ਤੁਹਾਡੇ ਕੋਲੇ ਆਊ ਤਾਂ ਐਨ ਕੰਮ ਪੂਰਾ ਘੈਂਟ ਬਣਾ ਕੇ।
ਮੈਂ ਕਿਹਾ ਜੀ ਮਲਾਈ ਵਰਗਾ ਬਣਾ ਦੂੰਗਾ ਤੇ ਟਾਈਮ ਲੱਗੂਗਾ ਜੀ, ਕੋਈ 2 ਹਫ਼ਤੇ ਵੀ ਲੱਗ ਸਕਦੇ ਆ, 3 ਵੀ ਲੱਗ ਸਕਦੇ ਆ, ਹਫ਼ਤਾ ਵੀ ਲੱਗ ਸਕਦਾ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਹੱਲ ਪੱਕਾ ਜੀ।
ਪਰ ਹੋਊ ਹੱਲ ਪੱਕਾ। ਤੇ ਲਓ ਜੀ ਦੋਸਤੋ, ਹਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਪਰ ਉਰੇ ਪਹੁੰਚੋ ਜ਼ਰੂਰ ਹਨਾ, ਪੂਰੀ ਤਸੱਲੀ ਬਖਸ਼ ਕਹਿੰਦੇ ਨੇ ਡਾਕਟਰ ਸਾਹਿਬ ਵੀ ਆਪਾਂ ਪੂਰਾ ਬੰਦੇ ਨੂੰ ਐਨ ਰਾਜੀ ਕਰਕੇ ਤੋਰਾਂਗੇ ਹਨਾ। ਤਾਂ ਕਰਕੇ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਹਨਾ ਜਿਹੜੇ ਵੀ ਇਸ ਰੋਗ ਤੋਂ ਪਰੇਸ਼ਾਨ ਨੇ। ਤੇ ਇਹਦਾ ਜਿਵੇਂ ਆਪਣਾ ਇਲਾਜ ਕਿੰਨਾ ਕੁ ਟਾਈਮ ਹੋਰ ਲੰਬਾ ਜਾਂ ਕੀ ਗੱਲਬਾਤ ਹੁੰਦੀ ਹੈ?
ਵੱਧ ਤੋਂ ਵੱਧ ਜੀ 2 ਮਹੀਨੇ ਤੱਕ ਦਾ ਇਲਾਜ ਹੈ। 2 ਮਹੀਨੇ ਦੇ ਬਾਅਦ ਪੀਰੀਅਡ ਇਹਦਾ 2 ਕੁ ਮਹੀਨੇ, 8 ਹਫ਼ਤੇ।
ਅੱਛਾ, 2 ਕੁ ਮਹੀਨੇ ਤੱਕ ਦਾ ਹੀ ਹੁੰਦਾ ਬਸ।
ਹਾਂ, ਹੁਣ ਪਤੀ ਪਤਨੀ ਜਾਂ ਹੋਰ ਕੋਈ ਬਜ਼ਾਰੂ ਔਰਤਾਂ ਮਿਲ ਜਾਂਦੀਆਂ ਨੇ ਬੰਦੇ ਨਾਲ, ਉਹਨਾਂ ਨੂੰ ਵੀ ਰਿਲੇਸ਼ਨ ਕਰਨ ਨਾਲ ਐਲਰਜੀ ਪੈਦਾ ਹੋ ਜਾਂਦੀ ਹੈ, ਉਹਨੂੰ ਸਫੈਲਿਸ ਕਹਿ ਦਿੰਦੇ ਆ।
ਠੀਕ ਹੈ। ਠੀਕ ਹੈ।
ਤੇ ਆਸਿਕ ਰੋਗ, ਸੁਜਾਕ ਰੋਗ ਕਰ ਦਿੰਦੇ ਨੇ, ਉਹ ਵੀ ਖੁਰਕ ਹੁੰਦੀ ਬਹੁਤ, ਬਹੁਤ ਜਲਨ ਹੁੰਦੀ ਹੈ, ਸੋਜਾ ਆ ਜਾਂਦਾ ਜੀ, ਤੇ ਪਾਣੀ ਵਾਂਗੂ, ਧਾਰ ਵਾਂਗੂ ਗਿੱਧਾ ਵਿੱਚ ਜਿਹੜੇ ਮਣੀ ਹੈ, ਪਾਣੀ ਬਣ ਜਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉਹ ਵੀ ਬੜੀ ਭੈੜੀ ਬਿਮਾਰੀ ਹੈ, ਖੁਰਕ ਹੁੰਦੀ ਹੈ ਉਹ। ਤੀਵੀਂ ਵੀ ਖੁਰਕੀ ਜਾਂਦੀ ਹੈ, ਬੰਦਾ ਵੀ ਖੁਰਕੀ ਜਾਂਦਾ।
ਠੀਕ ਹੈ। ਠੀਕ ਹੈ।
ਤੇ ਉਹ ਜੀ ਵੱਧ ਤੋਂ ਵੱਧ 6 ਘੰਟੇ 'ਚ ਠੀਕ ਹੋਊਗਾ ਜੀ।
ਵੀ ਉਹ ਠੀਕ ਕਰ ਦੇਣਾ ਉਹ ਵੀ।
ਹਾਂ, 6 ਘੰਟਿਆਂ 'ਚ ਠੀਕ ਜੀ।
ਤੇ ਡਾਕਟਰ ਸਾਹਿਬ ਨਾ ਇੱਕ ਜਿਵੇਂ ਮੁੰਡੇ ਨੇ ਮੋਬਾਈਲ 'ਚ ਦਿਖਾਏ ਸੀ ਫੋਟੋਆਂ, ਬੜੀ ਅਜੀਬ ਜਿਹਾ ਲੱਗਦਾ ਸੀ ਵੀ
ਬਹੁਤ ਘਬਰਾਹਟ ਹੁੰਦੀ ਲੋਕਾਂ ਨੂੰ ਜੀ।
ਬੜਾ ਹਨਾ ਵੀ
ਮੈਂ ਵੀ ਦੇਖ ਕੇ ਜੀ ਹੈਰਾਨ ਹੋ ਜਾਂਦਾ, ਕਈਆਂ ਦੇ ਸਰੀਰ ਖਰਾਬ ਹੋਏ ਹੁੰਦੇ ਜੀ, ਬਹੁਤ ਗਲੇ ਸੜੇ ਹੁੰਦੇ ਆ ਜੀ।
ਜਮੀ ਗਲੇ ਸੜੇ ਹੋਏ ਦੇਖਣ ਵੀ ਉਹ ਬੰਦੇ ਠੀਕ ਹੋ ਗਏ।
ਹਾਂ, ਘਬਰਾਹਟ ਹੁੰਦੀ ਹੈ ਕਿ ਸੌਂਦੇ ਕਿਵੇਂ ਹੋਣਗੇ ਵਿਚਾਰੇ, ਇਹ ਰਹਿੰਦੇ ਕਿਵੇਂ ਹੋਣਗੇ। ਹਾਂਜੀ, ਉਹ ਬਿਲਕੁਲ ਜੀ ਉਹਨਾਂ ਦੇ ਭਗਵਾਨ ਦੀ ਬੜੀ ਦਇਆ ਹੈ ਜੀ। ਮੈਂ ਹੱਥ ਦਾ ਜਸ ਕਹਿ ਲਓ ਜਾਂ ਕੁਛ ਮਰਜ਼ੀ ਕਹਿ ਲਓ, ਤੇ ਉਹ ਬਿਲਕੁਲ ਚਮੜੀ ਉਹਨਾਂ ਦੀ ਸਾਫ਼ ਹੋ ਗਈ, ਮਲਾਈ ਵਰਗੀ ਬਿਲਕੁਲ ਸਾਫ਼ ਕਰ ਦਿੱਤੀ ਚਮੜੀ।
ਬਿਲਕੁਲ ਹਨਾ ਸਾਹਿਬ।
ਇੱਕ ਤੌਰ ਤੇ ਵਿਚਾਰੀ ਮਰਨ ਨੂੰ ਤਿਆਰ ਹੋ ਰਹੀ ਸੀ ਤੇ ਉਹ ਬਿਲਕੁਲ ਠੀਕ ਕਰਤੇ ਜੀ। ਉਹ ਸਾਰਾ ਟੱਬਰ, ਮੇਰੇ ਬੱਚੇ ਦਾ ਵਿਆਹ ਵੀ ਹੋਇਆ, ਉਹ ਵੀ ਕੱਪੜੇ ਲੀੜੇ ਦੇ ਕੇ ਗਏ ਨੇ।
ਠੀਕ ਠੀਕ ਆ। ਉਹ ਫਿਰ ਹਾਂ, ਪਿਆਰ ਜਿੱਥੇ ਹੁੰਦਾ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਯਾਰ ਸਾਨੂੰ ਮਰਦਿਆਂ ਨੂੰ ਹਨਾ ਬਚਾ ਲਿਆ।
ਸਾਡਾ ਮਾਣ ਸਨਮਾਨ ਬਹੁਤ ਕਰਿਆ ਜੀ। ਹਾਂਜੀ ਹਾਂਜੀ, ਬਹੁਤ। ਉਹ ਤੇ ਵਿਚਾਰੇ ਮੇਰਾ ਗੁਣ ਗਾਉਂਦੇ ਨੇ ਜੀ, ਕਈ ਸਾਲਾਂ ਤੋਂ ਸੀ ਉਹਨੂੰ।
ਠੀਕ ਹੈ, ਠੀਕ ਹੈ।
ਪਟਿਆਲੇ ਤੋਂ ਵੀ ਦਵਾਈ ਲਿਆਏ ਜੀ, ਰਾਜੀ ਨਹੀਂ ਹੋਏ।
ਠੀਕ ਹੈ।
ਲਹਿਰੇ ਵੀ ਲੈ ਲਈ ਜੀ, ਟੋਹਾਣੇ ਤੋਂ ਵੀ ਲੈ ਲਈ, ਲੇਕਿਨ ਕੁਦਰਤੀ ਜੀ ਉਹ ਮੈਨੂੰ ਕਿਸੇ ਨੇ ਦੱਸ ਪਾਈ ਕਿ ਭਾਈ ਡਾਕਟਰ ਬਾਜਵਾ ਸਾਹਿਬ ਕੋਲ ਜਾ ਕੇ ਆ, ਫਿਰ ਉਹ ਮੇਰੇ ਕੋਲ ਆਏ ਜੀ, ਮੈਂ ਫਿਰ ਹਾਂ ਠੀਕ।
ਇੱਥੋਂ ਠੀਕ ਹੋ ਗਏ। ਤੇ ਲਓ ਜੀ ਦੋਸਤੋ, ਫਿਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਸੀਂ ਆਪਣਾ ਫਿਰ ਐਡਰੈਸ ਬੋਲ ਦਿਓ ਹਨਾ ਤੇ ਨੰਬਰ।
ਇਹ ਮੇਰਾ ਐਡਰੈਸ ਹੈ ਜੀ ਮੰਦੀ ਵਾਲਾ ਮੰਦਰ ਚੌਂਕ, ਅਨਾਜ ਮੰਡੀ, ਮੰਦਰ ਚੌਂਕ ਜੀ, ਤੇ ਬਾਜਵਾ ਕਰਮਜੋਗੀ ਕਲੀਨਿਕ ਲਹਿਰਾ ਗਾਗਾ ਜੀ।
ਠੀਕ ਹੈ। ਲਹਿਰਾ ਗਾਗਾ। ਠੀਕ ਹੈ।
ਤੇ ਫੋਨ ਨੰਬਰ ਮੇਰਾ ਹੈ ਜੀ 85910 11745।
ਤੇ ਲਓ ਜੀ ਦੋਸਤੋ ਹਨਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਕੰਮ ਦੀ ਵੀਡੀਓ ਹੈ, ਕਿਉਂਕਿ ਕਈ ਵਾਰ ਲੋਕ ਬੜੀ ਦੂਰ ਦੂਰ ਤੱਕ ਜਾ ਆਉਂਦੇ ਨੇ ਹਨਾ, ਠੀਕ ਨਹੀਂ ਹੁੰਦਾ। ਤਾਂ ਇੱਥੇ ਤੁਸੀਂ ਇੱਕ ਵਾਰ ਪਹੁੰਚੋ ਜ਼ਰੂਰ, ਤਾਂ ਡਾਕਟਰ ਕਹਿੰਦੇ ਨੇ ਵੀ ਤਸੱਲੀ ਹੈ ਜੀ, ਤੁਹਾਨੂੰ ਸਹੀ ਕਰਕੇ ਤੋਰਾਂਗੇ। ਠੀਕ ਹੈ ਜੀ ਡਾਕਟਰ ਸਾਹਿਬ।
ਹਾਂ, ਠੀਕ ਹੈ ਜੀ, ਬਿਲਕੁਲ ਜੀ।
ਤੇ ਲਓ ਜੀ ਫਿਰ ਇਹਨਾਂ ਹਨਾ ਮਿਲਾਉਂਦਾ ਹੋਇਆ ਇਜਾਜ਼ਤ ਲੈਣਾ ਤੁਹਾਡਾ ਆਪਣਾ Mika Sunam Aala। Thank you, ਧੰਨਵਾਦ।